ਸਿੱਧਾ ਕੱਟ ਆ, ਜਿਹਦੇ ਵਿੱਚ ਐਸ ਲੋਟ ਤੇ ਤਾਰੇ ਜੇ ਬਣ ਜਾਂਦੇ ਆ, ਉਹਦੇ ਵਿੱਚ ਕਿਤੇ ਨਾ ਕਿਤੇ ਬਰੀਡ ਦੀ ਕ੍ਰਾਸਿੰਗ ਹੁੰਦੀ ਆ। ਤਾਂ ਇਸ ਕਰਕੇ ਜਦੋਂ ਵੀ ਤੁਸੀਂ ਪਸ਼ੂ ਪਾਲਣਾਗਾ ਤਾਂ ਇਸ ਤਰ੍ਹਾਂ ਦੀ ਮੱਝ ਤੇ ਧਿਆਨ ਦੇਣਾਗਾ ਵੀ ਉਹਦੇ ਵਿੱਚ ਖੂਬੀਆਂ ਕੀ ਤੀ ਤੇ ਅਸੀਂ ਬਰੀਡ ਕੀ ਰੱਖੀਏ। ਤੇ ਧਾਰਾਂ ਬਿਲਕੁਲ ਧਰਤੀ ਗਲੀ ਨੂੰ ਸਿੱਧੀਆਂ ਨੇ, ਜਿਹਦਾ ਕਰਕੇ ਇਸ ਝੋਟੀ ਨੂੰ ਪਹਿਲਾ ਨੰਬਰ ਦਿੱਤਾ ਗਿਆ। ਬਾਕੀ ਬੋਡੀ ਕਰੈਕਟਰ ਬਹੁਤ ਜ਼ਿਆਦਾ ਵਧੀਆ ਨੇ ਬਾਈ। ਪਹਿਲੇ
ਬੈਲੈਂਸਡ ਹੈ ਕਿ ਨਹੀਂ, ਪ੍ਰੋਪਰ ਹਵਾਨਾ ਚਾਹੀਦਾ ਹੈ। ਫਿਰ ਅਗਲੇ ਪਿਛਲੇ ਥਣਾਂ ਦਾ ਇੱਕੋ ਜਿਹਾ ਚਾਹੀਦਾ ਫਰਕ, ਧਰਤੀ ਵੱਲ ਨੂੰ ਥੱਲੇ ਸਿੱਧੇ ਪਰਪੈਂਡੀਕੂਲਰ ਚਾਹੀਦੇ ਆ, ਧਰਤੀ ਵੱਲ ਨੂੰ ਸਿੱਧੇ, ਜਿਵੇਂ ਬਾਂਸ ਗੱਡਿਆ ਹੁੰਦਾ ਹੈ। ਅੱਗੇ ਪਿੱਛੇ ਨਾ ਹੋਣ। ਅਗਲੇ ਥਣ ਕਈ ਵਾਰੀ ਪਿੱਛੇ ਨੂੰ ਮੁੜ ਜਾਂਦੇ, ਉਹਦੇ ਨੰਬਰ ਕੱਟੇ ਜਾਂਦੇ ਆ। ਇੱਕ ਜਿਹਨੇ ਪ੍ਰੈਜ਼ੈਂਟ ਕਰਨਾ ਜਾਨਵਰ, ਉਹ ਡੰਡਾ ਲੈ ਕੇ ਬਿਲਕੁਲ ਨਾਲ ਨਹੀਂ ਆਉਣਾ, ਨਹੀਂ ਅਸੀਂ ਉਹਦੇ ਨੰਬਰ ਕੱਟ ਦਿਆਂਗੇ, ਉਹਨੂੰ ਬਾਹਰ ਕੱਢ ਦਿਆਂਗੇ।
ਜ਼ਿਲ੍ਹਾ ਅੰਮ੍ਰਿਤਸਰ, ਸ਼ਾਹਪੁਰ ਖੁਰਦ ਪਿੰਡ, ਜ਼ਿਲ੍ਹਾ ਅੰਮ੍ਰਿਤਸਰ। ਨਾਮ ਕੀ ਵੀਰੇ?
ਹਰਜੋਤ ਸਿੰਘ।
ਬਾਈ ਹਰਜੋਤ ਸਿੰਘ ਦੀ ਮੱਝ ਤੀਜੇ ਨੰਬਰ ਤੇ ਆਈ ਆ। ਦੂਜਾ ਨੰਬਰ ਤੇ ਬਾਈ ਹਰਜੋਤ ਸਿੰਘ ਦੀ ਮੱਝ ਆਈ ਆ। ਅੰਮ੍ਰਿਤਸਰ ਵਾਲੇ ਪਹਿਲੇ ਤੇ ਦੂਜੇ ਤੇ ਵਾਗੇ ਜੀ।
ਅੱਗੇ ਪਹਿਲੇ ਤੇ ਆਈ ਇੱਕ।
ਡਰਾਈ ਤੇ ਇਹਦੀ ਆਈ ਪਹਿਲੇ। ਉਹ ਤੇ ਵੀ ਬਹੁਤ ਵੱਖਰੀ ਹੈਗੀ।
ਡਰਾਈ ਤੇ ਵੀ।
ਡਰਾਈ ਤੇ ਵੀ। ਲਓ ਜੀ। ਡਰਾਈ।
ਇਸ ਭਰਾ ਦੀਆਂ ਦੋ ਮੱਝਾਂ ਆਈਆਂ, ਇੱਕ ਡਰਾਈ ਤੇ। ਡਾਕਟਰ ਸਾਹਿਬ ਦੱਸੋ ਜੀ ਥੋੜਾ ਜਿਹਾ, ਡਾਕਟਰ ਸਾਹਿਬ ਕਰਨਗੇ ਗੱਲ ਤੁਹਾਡੇ ਨਾਲ।
ਕੱਟੀਆਂ ਵੀ ਆਈਆਂ ਨੇ ਇਹਨਾਂ ਦੀਆਂ।
ਟਰੋਫੀ ਫੜਾ ਦਿਓ ਡਾਕਟਰ ਸਾਹਿਬ ਨੂੰ।
ਹਾਂਜੀ।
ਡਾਕਟਰ ਸਾਹਿਬ ਫੜੋ ਟਰੋਫੀ, ਟਰੋਫੀ ਫੜਾ ਦਿਓ ਮੁੰਡੇ ਨੂੰ।
ਆ ਲਓ ਵੀਰੇ, ਸਰਟੀਫਿਕੇਟ ਭਰ ਲਓ।
ਲਓ ਜੀ, ਇਸ ਬਾਈ ਨੂੰ
ਦੋ ਦੰਦ ਕੱਟੇ ਹੋਏ, ਦੂਜੇ ਪਾਸੇ ਲੈ ਜਾਓ ਬਈ, ਆ ਦੂਜੇ ਰਿੰਗ 'ਚ ਲੈ ਜਾਓ।
ਇਹਦੀ ਮੱਝ ਆ ਜਿਹੜੀ ਇਹ ਸੈਕੰਡ ਪ੍ਰਾਈਜ਼ ਹਾਸਲ ਕੀਤਾ ਤਾਂ ਬਹੁਤ ਸੋਹਣੀ ਮੱਝ ਆ ਤੇ
ਕੱਟੇ ਆ ਆਹ ਰਿੰਗ 'ਚ ਲੈ ਜਾਓ। ਦੁਬਾਰੇ ਬੇਸ਼ੱਕ ਇੱਧਰ ਲੈ ਆਓ, ਕੇਰਾਂ ਮੱਝਾਂ ਨਿਕਲ ਜਾਣ ਦਿਓ।
ਕਿੱਥੋਂ ਆਈ ਹੈ ਮੱਝ?
ਇੱਕ ਵਾਰੀ ਇੱਧਰ ਲੈ ਜਾਓ।
ਗੁਰਲਾਲ ਹੋਰਾਂ ਦੀ ਮੱਝ ਆ ਜੀ।
ਨਹੀਂ, ਆਪਣੇ ਤੋਂ ਇਹਨੂੰ ਬਰੀਡ।
ਇਹਨਾਂ ਤੋਂ ਖਰੀਦੀ ਆ, ਇਹਨਾਂ ਨੇ ਲੈਤੀ ਆ ਜੀ। ਬਰੀਡ ਦੇ ਵਿੱਚ ਇਹਦਾ ਦੂਜਾ ਨੰਬਰ ਆ। ਜੱਜ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਬਹੁਤ ਵਧੀਆ ਜੱਜਿੰਗ ਕੀਤੀ ਆ। ਕਿਸੇ ਵੀ ਫੈਸਲੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਕਿੰਤੂ ਪਰੰਤੂ ਨਹੀਂ ਹੋਇਆ ਕਿ ਜੱਜਿੰਗ ਗਲਤ ਆ ਗਈ। ਇੱਕ ਹੁਣ ਮੈਂ ਹੋਰ ਮੱਝ ਦੀ ਤੁਹਾਨੂੰ ਗੱਲ ਕਰਨੀ ਚਾਹੁੰਦਾ, ਜਿਹੜੀ ਬਾਈ ਰੁਪਿੰਦਰ ਦੀ ਮੱਝ ਆ, ਬਹੁਤ ਵਧੀਆ ਨੀਲੀ ਰਾਵੀ ਦੀ ਮੱਝ ਆ। ਉਹਦਾ ਤੀਜੇ ਨੰਬਰ ਤੇ ਰਹਿਣ ਦਾ ਜਿੱਥੇ ਤੱਕ ਮੇਰੀ ਸੋਚ ਆ ਕਾਰਨ ਆ, ਉਹਦੀ ਥੋੜੀ ਜਿਹੀ ਪੂਛ ਕਟੀ ਹੋਈ ਆ, ਉਹਦਾ ਕਰਕੇ ਨੰਬਰ ਉਹਦੇ ਕਟਿਆ, ਨਹੀਂ ਮੱਝ ਟੌਪ ਬਰੀਡ ਆ ਨੀਲੀ ਰਾਵੀ ਦੇ ਵਿੱਚ। ਤੇ ਫਸਟ ਵਾਲੀ ਮੱਝ ਦਾ ਕੋਈ ਮੁਕਾਬਲਾ ਨਹੀਂ, ਜਿਹੜੀ ਫਸਟ ਆਈ ਆ ਉਹ ਵੱਖਰੀ ਤਰ੍ਹਾਂ ਦੀ ਆ। ਇੱਕ ਹਰ ਇੱਕ 'ਚ ਜਿਹੜਾ ਰਿੰਗ ਦਾ ਫੈਸਲਾ ਹੁੰਦਾ, ਉਹ ਉਸ ਟਾਈਮ ਦੀ ਰਿੰਗ ਦੇ ਵਿੱਚ ਪਰਫਾਰਮੈਂਸ ਹੁੰਦੀ ਆ ਕਿ ਮੱਝ ਕੀ ਦਿਖਾਉਂਦੀ ਆ। ਜਦੋਂ ਆਪਾਂ ਕਿਸੇ ਦੂਜੇ ਰਿੰਗ 'ਚ ਜਾਂਦੇ ਆ ਉਦੋਂ ਜ਼ਿਆਦਾ ਵਧੀਆ ਨਹੀਂ ਹੁੰਦੇ, ਕਈ ਵਾਰ ਅੱਗੇ ਪਿੱਛੇ ਰਹਿ ਜਾਂਦੇ ਆਂਗੇ।
ਖਿੱਚੀ ਯਾਰ।
ਹਰ ਇੱਕ ਰਿੰਗ ਦਾ ਜਿਹੜਾ ਫੈਸਲਾ ਹੁੰਦਾ ਉਹ ਵੱਖਰਾ ਹੁੰਦਾਗਾ। ਇਹ ਨਾ ਕਿਹਾ ਕਰੋ ਕਿ ਸਾਡੀ ਫਲਾਨੇ 'ਚ ਪਹਿਲੇ ਤੇ ਆਈ ਤੀ, ਹੁਣ ਦੂਜੇ ਤੀਜੇ ਤੇ ਕਿਉਂ ਹੋ ਗਈ, ਕਿਉਂਕਿ ਜਿਹੜੇ ਐਨੀਮਲ ਆ ਉਹਦੇ ਨਾਲ ਲੜਨ ਵਾਲੇ ਉਹ ਬਦਲ ਜਾਂਦੇ ਆ, ਇਸ ਕਰਕੇ ਰਿਜ਼ਲਟ ਬਦਲ ਜਾਂਦੇ ਆ।
ਆ ਜਾਓ ਫਿਰ ਇੱਧਰ ਆ ਜਾਓ, ਉਹ ਨਾਗ ਦੇ ਆ ਸਰਕਾਰੀ।
ਬਾਈ ਰਮਨਦੀਪ ਦਾ ਸਨਮਾਨ ਕਰਦੇ ਹੋਏ ਪ੍ਰਧਾਨ ਪਿੰਡੀ ਸਿੱਧੂ।
ਕਰੀ ਬਈ ਸਿੱਧੀ ਮੜਾਈ ਮੱਝ ਕਰੀ ਸਿੱਧੀ।
ਤੇ ਸਮੂਹ ਕਮੇਟੀ ਮੈਂਬਰ।
ਆ ਜਾਓ ਮਾੜਾ ਇੱਧਰ ਨੂੰ। ਵੀਰੇ, ਜਦੋਂ ਨੰਬਰ ਬੋਲਿਆ ਨਾ, ਮੱਝ ਅੱਗੇ ਲਿਆ ਜਾਓ ਬਸ ਇੱਧਰ, ਠੀਕ ਹੈ?
ਬਹੁਤ ਬਹੁਤ ਧੰਨਵਾਦ ਅਪੀਲ ਦਾ।
ਥੋੜੀ ਕਿਉਰਿਓਸਿਟੀ ਬਣਦੀ ਹੈ ਲੋਕਾਂ 'ਚ ਵੀ ਇੰਟਰਸਟਡ।
ਪਹੁੰਚਣ ਵਾਸਤੇ।
ਲਓ ਜੀ, ਜਿਹੜੀਆਂ ਮਿਲਕ ਬਿਊਟੀ ਦੇ ਵਿੱਚ ਮੱਝਾਂ ਆਈਆਂ ਨੇ, 6 ਮੱਝਾਂ ਨੂੰ ਸਨਮਾਨਿਤ ਕੀਤਾ ਜਾਵੇਗਾ, ਜਿਹਦੇ ਵਿੱਚ ਟੋਕਨ ਨੰਬਰ 555 ਛੇਵਾਂ ਨੰਬਰ ਹੈ ਜੀ। ਆ ਜਾਓ ਜੀ ਵੀਰੇ, ਇੱਧਰ ਲਿਆਓ। ਆ ਵੀਰੇ, ਛੇਵੇਂ ਨੰਬਰ ਤੇ ਆਈ ਹੈ, ਦੇਖ ਲਓ ਮੱਝ ਮਿਲਕ ਬਿਊਟੀ ਦੇ ਵਿੱਚ ਛੇਵੇਂ ਨੰਬਰ ਦੀ ਮੱਝ। ਅੱਗੇ ਲੈ ਜਾਓ ਜੀ। ਟੋਕਨ ਨੰਬਰ 1479, 1479 ਟੋਕਨ ਨੰਬਰ, ਪੰਜਵਾਂ ਸਥਾਨ ਹੈ ਜੀ ਇਸ ਮੱਝ ਦਾ।
ਬਾਈ ਸੁਖਦੀਪ ਸਿੰਘ ਢਿੱਲੋਂ ਦਾ ਸਨਮਾਨ ਕਰਦੇ ਹੋਏ ਸਾਡੇ ਪ੍ਰਧਾਨ ਪਿੰਡੀ ਸਿੱਧੂ।
ਚੌਥਾ ਨੰਬਰ 299 ਨੰਬਰ ਟੈਗ ਜੀ, ਚੌਥੇ ਨੰਬਰ ਤੇ ਮੱਝ ਆਈ ਜੀ।
ਪਿੰਡ ਗਿਆਨਾ ਤੋਂ ਬਾਈ ਸੁਖਦੀਪ ਸਿੰਘ।
ਲਓ ਜੀ, ਤੀਜਾ ਸਥਾਨ।
ਇਹ ਚੌਥੇ ਨੰਬਰ ਤੇ ਚੌਥੇ ਨੰਬਰ ਤੇ ਹੈ ਜੀ ਇਹ।
ਟੋਕਨ ਨੰਬਰ 1469, ਇਹ ਤੀਜੇ ਨੰਬਰ ਤੇ ਮੱਝ ਆ ਜੀ, 1469 ਤੀਜਾ ਸਥਾਨ।
ਦੇਖ ਲਓ ਜੀ।
ਲਿਆਓ ਵੀਰੇ, ਇੱਧਰ ਲਿਆਓ। ਕਿਹੜਾ ਪਿੰਡ ਆ ਬਾਈ ਤੁਹਾਡਾ? ਅੰਮ੍ਰਿਤਸਰ ਵੇਰਕਾ ਪਿੰਡ ਆ ਬਾਈਆਂ ਦਾ। ਕੀ ਨਾਮ ਵੀਰੇ? ਰੁਪਿੰਦਰ ਸਿੰਘ। ਬਾਈ ਰੁਪਿੰਦਰ ਸਿੰਘ ਦੀ ਮੱਝ ਤੀਜੇ ਨੰਬਰ ਤੇ ਆਈ ਆ, ਅੰਮ੍ਰਿਤਸਰ ਜ਼ਿਲ੍ਹਾ ਵੇਰਕਾ ਪਿੰਡ ਤੋਂ ਮਿਲਕ ਬਿਊਟੀ ਦੇ ਵਿੱਚ। ਲਓ ਜੀ, ਹੁਣ ਰਹੀਆਂ ਦੋ ਆਹ ਲਾ ਲਓ ਬਾਈ ਬਰਾਬਰ ਇੱਧਰ ਨੂੰ ਕਰਕੇ। ਇਹਨਾਂ ਚੋਂ ਫਸਟ ਦੇਖੋ ਤੁਹਾਨੂੰ ਕਿਹੜੀ ਲੱਗਦੀ ਆ, ਤੁਹਾਡਾ ਵੀ ਥੋੜਾ ਜਿਹਾ ਇੰਟਰਸਟ ਬਣੇ। ਬਾਈ ਉਹ ਵੇਰਕਾ ਪਿੰਡ ਤੋਂ ਆ ਜੀ, ਵੇਰਕਾ ਪਿੰਡ ਆ ਬਾਈ। ਕਿਹੜੇ ਸੀਮਨ ਦੀ ਮੱਝ ਆ ਵੀਰੇ? ਕਿਹੜੇ ਸੀਮਨ ਦੀ? ਬਾਈ ਦਾ ਕੀ ਅਮਰਜੀਤ ਸਿੰਘ ਤੁਹਾਡਾ ਨਾਮ ਸੀ? ਰੁਪਿੰਦਰ ਸਿੰਘ। ਬਾਈ ਰੁਪਿੰਦਰ ਸਿੰਘ, ਪਿੰਡ ਵੇਰਕਾ ਤੇ ਇਹਨਾਂ ਦੇ ਘਰ ਦਾ ਬੁੱਲ ਹੈ, ਉਸ ਦੀ ਮੱਝ ਜਿਹੜੀ ਤੀਜੇ ਨੰਬਰ ਤੇ ਆਈ ਆ। ਅੱਗੇ ਕਰੋ ਵੀਰੇ ਥੋੜੀ ਜੀ। ਲਓ ਜੀ, ਹੁਣ ਤੁਸੀਂ
ਸਰਕਾਰੀ ਜੌਬ ਕਰਦੇ ਹੋ ਤੁਸੀਂ?
ਦੂਜੇ ਤੇ ਪਹਿਲੇ ਵਾਲੀ ਦੇ ਵਿੱਚੋਂ ਹੁਣ ਪਹਿਲਾ ਨੰਬਰ ਟੋਕਨ ਨੰਬਰ, ਦੂਜਾ ਨੰਬਰ ਹੈਗਾ ਜੀ ਟੋਕਨ ਨੰਬਰ 218 ਤੇ ਪਹਿਲਾ ਨੰਬਰ ਟੋਕਨ ਨੰਬਰ 330, 330 ਵਾਲੀ ਪਹਿਲੇ ਨੰਬਰ ਤੇ ਆ।
ਪ੍ਰਾਈਵੇਟ।
ਕੀ ਨਾਮ ਵੀਰੇ ਤੁਹਾਡਾ? ਨਾਂ ਕੀ ਹੈ ਵੀਰੇ?
ਪਰਮਿੰਦਰ ਸਿੰਘ।
ਪਿੰਡ?
ਲਓ ਜੀ, ਪਹਿਲੇ ਨੰਬਰ ਤੇ ਡਰਾਈ ਦੇ ਵਿੱਚੋਂ ਮੱਝ ਆਈ ਹੈ ਜੀ, ਆ ਦੇਖੋ ਕਰੋ ਜੀ ਚੈੱਕ।
ਪੱਕਾ ਫਰੀਦਕੋਟ, ਪਿੰਡ ਪੱਕਾ, ਜ਼ਿਲ੍ਹਾ ਫਰੀਦਕੋਟ, ਪਰਮਿੰਦਰ ਸਿੰਘ ਦੀ ਮੱਝ ਟੋਕਨ ਨੰਬਰ 330 ਪਹਿਲੇ ਨੰਬਰ ਤੇ ਆਈ ਹੈ। ਕਿਹੜੇ ਬੁੱਲ ਦੀ ਹੈ ਬਈ ਇਹ? ਕਿਹੜੇ ਬੁੱਲ ਦੀ ਝੋਟੀ?
ਇਹ ਨਾਗ।
ਬਾਈ ਨਾਗ ਦੀ ਬੱਚੀ ਆ, ਨਾਗ ਝੋਟੇ ਦੀ ਕੱਟੀ ਮਿਲਕ ਬਿਊਟੀ ਦੇ ਵਿੱਚ ਪਹਿਲੇ ਨੰਬਰ ਤੇ ਆਈ ਆ, ਜ਼ਿਲ੍ਹਾ ਫਰੀਦਕੋਟ, ਪਿੰਡ ਪੱਕਾ। ਵੀਰੇ ਤੁਹਾਡਾ ਪਿੰਡ ਕਿਹੜਾ? ਤੀਜੇ ਨੰਬਰ, ਦੂਜੇ ਨੰਬਰ ਵਾਲਾ, ਦੂਜਾ ਨੰਬਰ ਨਾ? ਕੀ ਨਾਮ ਵੀਰੇ? ਪਿੰਡ?
ਨਹੀਂ ਠੀਕ ਹੈ ਜੀ। ਮੰਨ ਲਓ ਮੇਨ ਗੱਲਾਂ ਕੀ ਰਹਿੰਦੀਆਂ ਨੇ ਨੀਲੀ ਰਾਵੀ ਦੇ ਵਿੱਚ ਜੀ?
ਹਾਂਜੀ,
ਜਿਵੇਂ ਇੱਕ ਹਵਾਨੇ ਬਾਰੇ ਦੱਸਤਾ, ਸਿੰਗਾਂ ਬਾਰੇ ਜਾਂ ਕੋਈ ਹੋਰ ਮੇਨ ਪੁਆਇੰਟ?
ਹਾਂ, ਪਹਿਲੀ ਗੱਲ ਤਾਂ ਵਾਈਟ ਲੈਗ ਦੇ ਵਿੱਚ ਕਾਲੇ ਸਪੌਟ ਨਹੀਂ ਚਾਹੀਦੇ, ਕਾਲਾ ਨਿਸ਼ਾਨ ਨਹੀਂ ਚਾਹੀਦਾ।
ਠੀਕ ਹੈ, ਠੀਕ ਹੈ,
ਟੈਸਟੀਕਲ ਬਿਲਕੁਲ ਸਟ੍ਰੇਟ ਚਾਹੀਦੇ। ਟੈਸਟੀਕਲ ਦੇ 40 ਤੋਂ 50 ਨੰਬਰ ਹੈ, ਜਿਹਦੇ ਮਾੜੇ ਜਿਹੇ ਵਿੰਗੇ ਹੋ ਜਾਊ ਬਾਹਰ, ਉਹਦੇ ਹਵਾਨੇ ਕਾਣੇ ਆਉਣਗੇ ਬੱਚੇ ਕੱਟੀਆਂ ਦੇ, ਝੋਟੀਆਂ ਦੇ, ਜਿਹਦੇ ਟੈਸਟੀਕਲਸ ਵਿੰਗੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਬਾਕੀ ਗਾਮਚੀ ਨਹੀਂ ਬਹਿਣੀ ਚਾਹੀਦੀ, ਖੜਵੀਂ ਗਾਮਚੀ ਦਾ ਬੁੱਲ ਚਾਹੀਦਾ।
ਠੀਕ ਹੈ,
ਕਰੈਕਟਰ ਬਰੀਡ ਦੇ ਤਾਂ ਜਿਹੜੇ ਹੈਗੇ ਪੰਜ ਕਲਿਆਣੀ, ਉਹ ਤਾਂ ਹੈਗੇ ਹੀ ਹੈਗੇ ਆ।
ਠੀਕ ਹੈ,
ਹਾਂ, ਕਿਉਂਕਿ ਉਹਨੇ ਮਾਊਂਟ ਕਰਕੇ ਮੱਝਾਂ ਕਰਨੀਆਂ, ਜਿਹਦੀਆਂ ਪੈਸਟਨ ਥੱਲੇ ਲੱਗਦੇ ਆ ਗਾਮਚੀਆਂ, ਉਹ ਕੀ ਕਰੂਗਾ? ਉਹਦੇ ਜਾਨਵਰ ਵੀ ਉਹੋ ਜਿਹੇ ਪੈਦਾ ਕਰੂਗਾ।
ਠੀਕ ਹੈ ਜੀ,
ਹਾਂ, ਬੱਗੀ ਨੀਲੀ ਰਾਵੀ ਦਾ ਜਾਂ ਢਿੱਲਾ ਸਿੱਟਾ ਚਾਹੀਦਾ, ਆਪਣਾ ਪਿੰਡਾ ਚਾਹੀਦਾ।
ਠੀਕ ਹੈ, ਠੀਕ ਹੈ,
ਆ ਜਿਹੜੀ ਬ੍ਰੈਸਟ ਹੈ, ਇਹ ਝੂਲੇਦਾਰ ਚਾਹੀਦੀ ਆ, ਥੱਲੇ ਨੂੰ ਲਮਕਵਾ ਮਾਸ ਚਾਹੀਦਾ।
ਠੀਕ ਹੈ,
ਹਾਂ, ਲੋਲ ਵੀ ਲਮਕੀ ਚਾਹੀਦੀ।
ਠੀਕ ਹੈ,
ਮੁਰਰਾ ਦਾ ਟਾਈਟ ਚਾਹੀਦੀ ਬਾਡੀ ਤੇ ਟਾਈਟ ਹੀ ਉਹਦੇ ਮਤਲਬ ਜਿਹੜੇ ਆ ਮੂਤਰੀ ਹੋਣੀ ਚਾਹੀਦੀ ਆ, ਬੈਕ ਵੀ ਟਾਈਟ ਹੋਣੀ ਚਾਹੀਦੀ ਆ, ਸਾਰਾ ਕੁਝ ਪੂਛ ਖੁੱਚਾਂ ਤਾਂ ਹੀ ਚਾਹੀਦੀ ਆ, ਕਾਲੀ ਥੋੜੀ, ਨੀਲੀ ਰਾਵੀ ਦੀ ਲੰਬੀ ਕਾਲੀ ਚਾਹੀਦੀ ਪੂਛ, ਗਿੱਟਿਆਂ ਤਾਂ ਹੀ ਜਾਵੜੇ, ਕੋਈ ਹਰਜ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਕੱਟੀ ਕੁੱਟੀ ਨਾ ਹੋਵੇ, ਜਿਹੜੇ ਕੱਟੀ ਜਾਂਦੀ ਉਹਦੇ ਨੰਬਰ ਕੱਟੇ ਜਾਂਦੇ, ਫਿਰ ਉਹ ਨਹੀਂ ਚਾਹੀਦੀ, ਉਹ ਬੈਡ ਕਰੈਕਟਰ ਹੈ।
ਠੀਕ ਹੈ। ਹਵਾਨੇ ਦੇ ਹੋ ਗਏ, ਪੂੰਛ ਦੇ ਹੋ ਗਏ, ਹੋਰ ਜ਼ਿਆਦਾਤਰ ਸਿੰਗਾਂ ਦੇ ਨੰਬਰ ਕਿੰਨੇ ਕੁ ਹੁੰਦੇ ਆ ਜੀ?
ਲੋ ਵੀ ਮਿੱਤਰੋ, ਬੁੱਲਾਂ ਵਾਲੇ ਇੱਧਰਲੀ ਰਿੰਗ ਦੇ ਵਿੱਚ ਲਿਆਓ ਤੇ ਮੱਝਾਂ ਵਾਲੇ ਰਿੰਗ ਚੋਂ ਬਾਹਰ ਚਲੇ ਜਾਓ।
ਸਿੰਘ ਵੀ ਵੈਸੇ ਜੇ ਬਾਕੀ ਬਰੀਡ ਕਰੈਕਟਰ ਚੰਗੇ ਆ ਤਾਂ ਥੋੜਾ ਜਿਹਾ ਸਿੰਗਾਂ ਨੂੰ ਇਗਨੋਰ ਕਰ ਦੇਈਦਾ।
ਦੋ ਦੰਦ ਬੁੱਲਾਂ ਨੂੰ ਇੱਧਰਲੇ ਪਾਸੇ ਲਿਆਓ
ਠੀਕ ਹੈ,
ਹਾਂ, ਵੈਸੇ ਤਾਂ ਕੁੰਡੇ ਚਾਹੀਦੇ ਆ।
ਰਿੰਗ ਦੇ ਵਿੱਚ ਤੇ ਦੂਜੀਆਂ ਮੱਝਾਂ ਪਰਲੀ ਰਿੰਗ ਦੇ ਵਿੱਚ ਕਰ ਲਓ।
ਠੀਕ ਹੈ ਜੀ। ਨੀਲੀ ਰਾਵੀ ਦੇ ਵਿੱਚ।
ਨੀਲੀ ਦਾ ਵੀ ਮੁਰਰਾ ਦੇ ਵਿੱਚ ਤੇ ਮੁਰਰਾ ਥੋੜੇ ਪਿਛਾਂਹ ਨੂੰ ਮੁਰੇ ਹੁੰਦੇ ਆ।
ਠੀਕ ਹੈ,
ਨਾ ਹੀ ਉਹਦਾ ਸਿੰਘ ਮੁੜਿਆ ਮੁਰਰਾ, ਤਾਂ ਹੀ ਬਰੀਡ ਦਾ ਨਾਂ ਪਿਆ ਉਹਦਾ, ਮੁਰਰਾ ਤੋਂ ਮੁੜਿਆ ਸਿੰਘ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਮੰਗਾ ਲਓ ਕਾਫੀ ਕੂਫੀ।
ਤੇ ਹਾਂਜੀ, ਦੇਖ ਲਓ ਜਿਵੇਂ ਡਾਕਟਰ
ਬਰੀਕ ਆ, ਕੱਦ ਦੇ ਵਿੱਚ ਥੋੜੀ ਛੋਟੀ ਆ, ਲੱਤਾਂ ਬਿਲਕੁਲ ਸਿੱਧੀਆਂ ਨੇ, ਅੱਖਾਂ ਜਿਹੜੀਆਂ ਗੋਲ ਨੇ, ਆਲੇ ਦਾਲੇ ਸਾਰਾ ਚਿੱਟੀਆਂ ਨੇ ਤੇ ਵਿਚਾਲੇ ਇੱਕ ਧਾਰੀ ਆ। ਜਿਹੜੀ ਨੀਲੀ ਰਾਵੀ ਮੱਝ ਦੀ ਪਛਾਣ ਆ ਉਹ ਇਹ ਆ। ਤੇ ਜਿਹੜਾ ਕੱਟ ਆ ਉਹ ਬਿਲਕੁਲ ਸਿੱਧਾ ਕੱਟ ਆ, ਜਿਹਦੇ ਵਿੱਚ ਐਸ ਲੋਟ ਤੇ ਤਾਰੇ ਜੇ ਬਣ ਜਾਂਦੇ ਆ, ਉਹਦੇ ਵਿੱਚ ਕਿਤੇ ਨਾ ਕਿਤੇ ਬਰੀਡ ਦੀ ਕ੍ਰੋਸਿੰਗ ਹੁੰਦੀ ਆ। ਤਾਂ ਇਸ ਕਰਕੇ ਜਦੋਂ ਵੀ ਤੁਸੀਂ ਪਸ਼ੂ ਪਾਲਣਾਗਾ ਤਾਂ ਇਸ ਤਰ੍ਹਾਂ ਦੀ ਮੱਝ ਤੇ ਧਿਆਨ ਦੇਣਾਗਾ ਵੀ ਉਹਦੇ ਵਿੱਚ ਖੂਬੀਆਂ ਕੀ ਤੀ ਤੇ ਅਸੀਂ ਬਰੀਡ ਕੀ ਰੱਖੀਏ, ਠੀਕ ਹੈ ਨਾ? ਡਾਕਟਰ ਸਾਹਿਬ ਜਸਵੰਤ ਸਿੰਘ ਦਾ ਬਹੁਤ ਬਹੁਤ ਧੰਨਵਾਦ ਆ। ਹਾਂਜੀ ਡਾਕਟਰ ਸਾਹਿਬ।
ਹਲੋ, ਇੱਕ ਗੱਲ ਮੈਂ ਬਰੀਡਰ ਸਾਰਿਆਂ ਨੂੰ ਕਹਿਣਾ ਹੈ, ਤੁਹਾਡਾ ਜਾਨਵਰ ਭਾਵੇਂ 22 ਕਿਲੋ ਦੁੱਧ ਦਿੰਦਾ।
ਭਾਈ ਆਪਣੇ ਨਾਂ ਬਣਾ ਲਓ, ਸਾਡੇ ਸਿੱਧੀਆਂ ਮੱਝਾਂ।
ਹਲੋ ਹਲੋ,
ਚਲੋ ਬੋਲੋ ਡਾਕਟਰ ਸਾਹਿਬ।
ਤੁਹਾਡਾ ਜਾਨਵਰ ਭਾਵੇਂ 22 ਕਿਲੋ ਦੁੱਧ ਦਿੰਦਾ ਹੈ, ਲੇਕਿਨ ਹਵਾਨੇ ਦੇ 40 ਤੋਂ 50 ਨੰਬਰ ਹੁੰਦੇ ਆ। ਜਿਹੜੇ ਜਾਨਵਰ ਕਈ 20-20 ਕਿਲੋ ਦੁੱਧ ਦੇਣ ਵਾਲੇ, ਉਹਨਾਂ ਦਾ ਇੱਕ ਕੁਆਟਰ ਮਗਰਲਾ ਛੋਟਾ ਹੈ। ਉਹ ਸਿਰਫ ਇਹ ਹੀ ਆ, ਜੇ ਪੇਂਡੂ ਬੁੱਲਾਂ ਤੋਂ ਜਿਨ੍ਹਾਂ ਦੇ ਪਤਾਲੂ ਵਿੰਗੇ ਉਹਨਾਂ ਤੋਂ ਕਰਵਾ ਲੈਂਦੇ ਆ। ਦੁੱਧ ਭਾਵੇਂ ਬਰਾਬਰ ਹੀ ਆ, ਲੇਕਿਨ ਜਿਹਦਾ ਕੁਆਟਰ ਘੱਟ ਹੈ ਉਹਦੇ ਨੰਬਰ ਕੱਟੇ ਜਾਣਗੇ।
ਵਾਹ ਜੀ, ਅੱਛਾ, ਬਹੁਤ ਵੱਡੀ ਜਾਣਕਾਰੀ।
ਪਿਛਲਾ ਹਵਾਨੇ ਦਾ ਕੁਆਟਰ ਬਰਾਬਰ ਵੇਖ ਕੇ ਦੋਵੇਂ ਥਣ ਲੈ ਕੇ ਆਓ। ਮੈਂ ਭਾਵੇਂ ਤੁਹਾਡੀ 23 ਕਿਲੋ ਦੁੱਧ ਦਿੰਦੀ ਹੈ, ਜਿਹਦਾ ਕੁਆਟਰ ਘੱਟ ਉਹਦਾ ਨੰਬਰ ਬਿਲਕੁਲ ਨਹੀਂ ਲੱਗੂਗਾ। ਕੁਆਟਰ ਦੇ ਨੰਬਰ 40 ਤੋਂ 50 ਤਾਈਂ ਹੁੰਦੇ ਆ। ਇਸ ਵਾਸਤੇ ਤੋਰਨ ਤੋਂ ਪਹਿਲਾਂ ਆਪਦੇ ਘਰੋਂ ਲਿਆਉਣ ਤੋਂ ਵੇਖੋ ਵੀ ਹਵਾਨਾ ਬੈਲੈਂਸਡ ਹੈ ਕਿ ਨਹੀਂ, ਪ੍ਰੋਪਰ ਹਵਾਨਾ ਚਾਹੀਦਾ। ਫਿਰ ਅਗਲੇ ਪਿਛਲੇ ਥਣਾਂ ਦਾ ਇੱਕੋ ਜਿਹਾ ਚਾਹੀਦਾ ਫਰਕ, ਧਰਤੀ ਵੱਲ ਨੂੰ ਥੱਲੇ ਸਿੱਧੇ ਪਰਪੈਂਡੀਕੂਲਰ ਚਾਹੀਦੇ ਆ, ਧਰਤੀ ਵੱਲ ਨੂੰ ਸਿੱਧੇ, ਜਿਵੇਂ ਬਾਂਸ ਗੱਡਿਆ ਹੁੰਦਾ, ਅੱਗੇ ਪਿੱਛੇ ਨਾ ਹੋਣ। ਅਗਲੇ ਥਣ ਕਈ ਵਾਰੀ ਪਿੱਛੇ ਨੂੰ ਮੁੜ ਜਾਂਦੇ, ਉਹਦੇ ਨੰਬਰ ਕੱਟੇ ਜਾਂਦੇ ਆ। ਇੱਕ ਜਿਹਨੇ ਪ੍ਰੈਜ਼ੈਂਟ ਕਰਨਾ ਜਾਨਵਰ, ਉਹ ਡੰਡਾ ਲੈ ਕੇ ਬਿਲਕੁਲ ਨਾਲ ਨਹੀਂ ਆਉਣਾ, ਨਹੀਂ ਅਸੀਂ ਉਹਦੇ ਨੰਬਰ ਕੱਟ ਦਿਆਂਗੇ, ਉਹਨੂੰ ਬਾਹਰ ਕੱਢ ਦਿਆਂਗੇ। ਇਹ ਹਵਾਨੇ ਦਾ ਧਿਆਨ ਖਾਸ ਕਰਕੇ ਮੇਰੇ ਵੀਰ ਸਾਰੇ ਰੱਖਣ।
ਠੀਕ ਹੈ ਜੀ, ਡਾਕਟਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਆਪਣੇ ਸਮੇਂ ਚੋਂ ਸਾਡੇ ਫਾਰਮਰਾਂ ਨੂੰ ਅਨਮੋਲ ਜਾਣਕਾਰੀ ਦਿੱਤੀ ਆ।
ਲਓ ਜੀ, ਡਾਕਟਰ ਸਾਹਿਬ ਨੇ ਦੱਸਿਆ ਵੀ ਜਿਹੜੇ ਥਣ ਆ ਉਹ ਕੋਨੀਕਲ ਨਹੀਂ ਹੈਗੇ, ਸਿਲੰਡਰੀ ਪੀਟ ਹੈ, ਬਿਲਕੁਲ ਸਿੱਧੇ ਥੱਲੇ ਨੂੰ, ਠੀਕ ਆ?
ਗੇੜਾ ਲਵਾ ਦੇਂਗੇ ਵੀਰੇ।
ਤੇ ਧਾਰਾਂ ਬਿਲਕੁਲ ਧਰਤੀ ਗਲੀ ਨੂੰ ਸਿੱਧੀਆਂ ਨੇ, ਜਿਹਦਾ ਕਰਕੇ ਇਸ ਝੋਟੀ ਨੂੰ ਪਹਿਲਾ ਨੰਬਰ ਦਿੱਤਾ ਗਿਆ। ਬਾਕੀ ਬੋਡੀ ਕਰੈਕਟਰ ਬਹੁਤ ਜ਼ਿਆਦਾ ਵਧੀਆ ਨੇ।
ਰਿੰਗ 'ਚ ਗੇੜਾ ਦੇ ਵਿੱਚ ਗੇੜਾ ਜ਼ਰੂਰ ਦੇ ਦਿਓ ਰਿੰਗ ਦੇ ਵਿੱਚ, ਸਾਰੇ ਭਰਾ ਦੇਖ ਲੈਣ।
ਉਹ ਬਾਈ ਵੀਰੇ ਪਿੱਛੇ ਆ ਜਾ ਵਾਰੀ।
ਹਾਂਜੀ ਦੋਸਤੋ, ਨੋਟ ਕਰੋ, ਇਹ ਝੋਟੀ ਸੂਰੀਆ ਤਾਲੂ ਬੁੱਲ ਦੀ ਆ। ਸੂਰੀਆ ਤਾਲੂ ਬੁੱਲ ਦੀ ਝੋਟੀ ਆ, ਜਿਹੜੀ ਮਿਲਕ ਬਿਊਟੀ ਦਾ ਕੰਬੀਨੇਸ਼ਨ ਆ। ਬਾਕੀਆਂ ਨੂੰ ਬੋਲਣ ਦੀ ਲੋੜ ਨਹੀਂ, ਜੋ ਮੈਂ ਬੋਲਤਾ ਬਹੁਤ ਆ। ਉਧਰ ਲਾਓ। ਲਓ ਜੀ, ਇਸ ਤੋਂ ਬਾਅਦ ਇਹਨੂੰ ਝੋਟੀ ਨੂੰ ਸਾਈਡ ਤੇ ਲਾਓ ਤੇ ਤੁਸੀਂ ਆਪ ਦੇਖ ਲਓ ਵੀ ਝੋਟੀ ਦਾ ਜਿਹੜਾ ਆਕਾਰ ਆ ਉਹ ਵੀ ਸ਼ੇਪ ਹੈ, ਮੂਹਰੋਂ ਪਤਲੀ ਤੇ ਪਿੱਛੇ ਨੂੰ ਚੌੜੀ ਹੁੰਦੀ ਤੁਰੀ ਜਾਂਦੀ ਹੈ।
ਗੇੜਾ ਗੇੜਾ ਲਵਾ ਦੇ ਬਈ ਕੋਈ ਤੇ ਰਿੰਗ 'ਚ।
ਗੇੜਾ ਦਵਾ ਦੇ ਕੋਈ ਨਾ ਰਿੰਗ ਦੇ ਆਲੇ ਦੁਆਲੇ। 349 ਨੰਬਰ, 349 ਨੰਬਰ ਝੋਟੀ ਲੈ ਕੇ ਆਓ ਜੀ।
ਲੈ ਜੀ, ਪਹਿਲੇ ਨੰਬਰ ਤੇ ਆਈ ਹੈ ਮਿਲਕ ਬਿਊਟੀ ਦੇ ਵਿੱਚ।
ਬਾਈਆਂ ਨੂੰ ਬਹੁਤ ਬਹੁਤ ਵਧਾਈਆਂ। ਬਾਈ ਪਹਿਲੇ
ਆ ਦੂਜੇ ਰਿੰਗ 'ਚ ਲੈ ਜਾਓ ਵੀਰੇ ਹੁਣ।
ਝੋਟੀ ਦਾ ਚਾਰ ਨਹੀਂ, ਦੋ ਪਿੱਛੇ ਹੋ ਜਾਓ, ਦੋ ਜਿਹੜੇ ਮਰਜ਼ੀ ਆ ਜਾਓ। ਆ ਜਾਓ ਜੀ, ਲਿਆਓ। ਲਓ ਜੀ, ਹਾਂਜੀ, ਦੂਜੇ ਆ ਪੀਲੇ ਰੰਗ ਦਾ, ਉਹ ਪਿਆ ਪੀਲੇ ਰੰਗ ਦਾ ਲੈ ਕੇ ਆਓ। ਨਹੀਂ,
ਤੇ ਜੀ
ਤੀਜੇ ਨੰਬਰ ਵਾਲਾ ਸਰਟੀਫਿਕੇਟ ਦਿਓ।
ਦੂਜੇ ਨੰਬਰ ਤੇ ਜੀ ਝੋਟੀ ਮਿਲਕ ਬਿਊਟੀ ਦੇ ਵਿੱਚ, ਕਰੋ ਜੀ ਚੈੱਕ। ਦੂਜੇ ਨੰਬਰ ਤੇ ਆਈ ਹੈ ਜੀ, ਆਰਡਰ ਕੁਆਲਿਟੀ ਚੈੱਕ ਕਰੋ ਜੀ।
ਤੀਜੇ ਨੰਬਰ ਟੋਕਨ ਨੰਬਰ ਦੀ ਜਿਹੜੀ ਪਿੱਛੇ ਨੂੰ ਆ, ਉਹਦਾ ਕਰਕੇ ਇਹਦਾ ਨੰਬਰ ਕੱਟੇ ਆ। ਫੋਟੋਆਂ ਲਾਈ ਚੱਲੋ।
ਇਹ ਆਈ ਹੈ ਜੀ ਤੀਜੇ ਨੰਬਰ ਤੇ।
ਸੂਰੀਆ ਤਾਲੂ ਦੀ ਝੋਟੀ ਆ ਬਈ, ਜਿਹੜੀ ਪਹਿਲੇ ਨੰਬਰ ਤੇ ਆਈ ਆ। ਵੀਰੇ, ਬੁੱਲ ਵਾਲਿਆਂ ਨੂੰ ਬੇਨਤੀ ਆ ਕਿ ਬੁੱਲ ਨੂੰ ਬਾਹਰੇ ਲੈ ਜਾਓ। ਬਥੇਰੀ ਐਡਵਰਟਾਈਜ਼ਮੈਂਟ ਕਰ ਦੇਣੀ ਆ, ਪਰ ਇਹ ਗਲਤ ਆ ਰਿੰਗ ਦੇ ਵਿੱਚ। ਦੇਖੋ ਇਕੱਠ ਹੋ ਜੂ ਨਾ, ਬਿਲਕੁਲ ਨਹੀਂ, ਬਾਹਰੇ ਲੈ ਜਾਓ, ਬਿਲਕੁਲ ਨਹੀਂ, ਇਹ ਕਿਸੇ ਨੂੰ ਅਲਾਉਡ ਨਹੀਂ। ਅੰਦਰ ਲੋਕ ਆਉਣਗੇ।
ਜਿਹੜੀ ਇਹ ਝੋਟੀ ਹੈ ਜੀ, ਇਹਨੇ ਬਿਊਟੀ ਕੰਪੀਟੀਸ਼ਨ ਵੀ ਲੜ ਲਿਆ ਤੇ ਮਿਲਕ ਕੰਪੀਟੀਸ਼ਨ ਵੀ ਲੜ ਲਿਆ। ਦੇਖ ਸਕਦੇ ਹੋਗੇ ਕਿੰਨੀ ਸੋਹਣੀ ਝੋਟੀ ਆ। ਜੋ ਤੁਹਾਨੂੰ ਹੋਰ ਦਿਖਾਉਂਦੇ ਆ ਇਹਦੇ ਬਾਰੇ।
ਆਪਦਾ ਖਾਤਾ ਲਿਖਾਤਾ ਜੀ। ਇਹ 9ਵੇਂ ਨੰਬਰ ਤੇ ਹੈ ਜੀ। ਆ 9ਵੇਂ ਵਾਲਾ ਸਰਟੀਫਿਕੇਟ ਵੀਰੇ, ਆ ਜਸਵੀਰ ਨੂੰ ਫੜਾ ਦੇ ਬਾਈ ਨੂੰ। ਆ ਲੈ ਲਓ ਬਾਈ ਜਸਵੀਰ, ਇਹ 9ਵੇਂ ਨੰਬਰ ਤੇ ਹੈ ਜੀ। 8ਵੇਂ ਨੰਬਰ ਤੇ ਟੋਕਨ ਨੰਬਰ 134 ਕੇਵਲ ਸਿੰਘ ਦਰਬਾਰਾ ਸਿੰਘ, ਪਿਪਲੀ ਪਲਾਂਟ ਕੁਰਕਸ਼ੇਤਰ ਤੋਂ। 134 ਨੰਬਰ ਜੀ, 134 ਨੰਬਰ ਕੱਟਾ ਜੀ, 8ਵੇਂ ਨੰਬਰ ਤੇ 134 ਹੈ ਜੀ।
161 ਮੋਹਮੇ ਤੇ ਜੀ।
ਬੰਨੋ ਇਹਦੇ ਫੁੱਲ।
ਅੱਠਵਾਂ ਨੰਬਰ, ਅੱਠਵਾਂ ਨੰਬਰ ਚੁਗਲੀ ਪਲਾਟ ਵਾਲਾ। ਆ ਫੋਟੋ ਕਰੋ ਵੀਰੇ।
ਇੱਥੇ ਫੋਟੋ ਕਰ ਲਿਆ ਕਰੀਏ ਤੋਂ ਇੱਥੋਂ।
ਹਾਂਜੀ ਬਈ ਜਸਵੀਰ ਆਇਓ, ਆਇਓ ਬਈ, ਆਇਓ ਬਈ ਜਸਵੀਰ।
ਨਾਲ ਨਾਲ ਹੋ ਜਾਓ ਵੀਰੇ ਥੋੜਾ। ਦੇਖਿਓ ਜੀ ਇੱਧਰ। ਠੀਕ ਹੈ ਜੀ।
ਲਓ ਜੀ, ਪੰਜਵਾਂ ਨੰਬਰ ਸੁਖਜਿੰਦਰ ਸਿੰਘ ਪੁੱਤਰ ਸਰਜੀਤ ਸਿੰਘ, ਰਖਾਲਾ, ਗਿੱਦੜਬਾਹਾ ਹਲਕਾ, ਸ੍ਰੀ ਮੁਕਤਸਰ ਸਾਹਿਬ। ਟੋਕਨ ਨੰਬਰ 294 ਜੀ। ਆਹ ਲਓ ਜੀ, 294 ਨੰਬਰ ਟੋਕਨ, ਪੰਜਵਾਂ ਨੰਬਰ ਹੈ ਜੀ। ਸਰਟੀਫਿਕੇਟ ਤੇ ਦੇ ਦਿਓ। ਪਿੰਡ ਰਖਾਲੇ ਪਿੰਡ ਦਾ ਇਹ ਜਿਹੜਾ ਕੱਟਾ ਪੰਜਵੇਂ ਨੰਬਰ ਤੇ ਆਇਆ ਜੀ, ਪਿੰਡ ਰਖਾਲਾ ਜੀ,
ਬਾਈ ਦੇਖਿਓ ਸਾਹਮਣੇ ਥੋੜਾ, ਇੱਧਰ ਹੋਇਓ, ਖੁੱਲੇ ਖੁੱਲੇ ਹੋ ਜਾਓ ਥੋੜਾ।
ਜ਼ਿਲ੍ਹਾ ਸਾਹਿਬ।
ਤਸਵੀਰ ਡਾਕਟਰ ਸਾਹਿਬ, ਥੋੜਾ ਖੁੱਲੇ ਹੋ ਜਾਓ, ਥੋੜੇ ਖੁੱਲੇ ਹੋ ਡਾਕਟਰ ਸਾਹਿਬ।
ਆ ਬਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪਿੰਡ ਰਖਾਲਾ ਗਿੱਦੜਬਾਹੇ ਦੇ ਵਿੱਚ।
ਦੇਖਿਓ ਜੀ ਡਾਕਟਰ ਸਾਹਿਬ ਇੱਧਰ। ਰੁਕਿਓ ਰੁਕਿਓ।
ਹੈਲੋ, ਪਾਸੇ ਰਹੋ ਯਾਰ, ਕੱਟ ਮਾਰਦਾ ਮਾਲਕ। ਇਹ ਪੰਜਵਾਂ ਨੰਬਰ ਹੈ ਜੀ।
ਲਓ ਜੀ।
ਚੌਥਾ ਨੰਬਰ, ਟੋਕਨ ਨੰਬਰ 159, ਜਗਸੀਰ ਸਿੰਘ ਛੱਜੂ ਸਿੰਘ, ਕੁੱਬੇ, ਜ਼ਿਲ੍ਹਾ ਬਰਨਾਲਾ। ਹਾਂਜੀ, ਇਹ ਆ ਗਿਆ ਜੀ ਚੌਥੇ ਨੰਬਰ ਤੇ ਕੱਟਾ ਜੀ। ਚੌਥੇ ਨੰਬਰ ਤੇ ਕੱਟਾ ਹੈ ਜੀ ਜਗਸੀਰ ਸਿੰਘ ਛੱਜੂ। ਬਹੁਤ ਬਹੁਤ ਮੁਬਾਰਕਬਾਦ। ਬੀਐਫਏ ਦਾ ਚੌਥਾ ਨੰਬਰ, ਦੋ ਦੰਦ ਮੁਕਾਬਲੇ ਦੇ ਵਿੱਚੋਂ ਇਹ ਕੱਟਾ ਆਇਆ। ਕੁੱਬੇ ਪਿੰਡ ਆ ਜੀ, ਪਿੰਡ ਕੁੱਬੇ ਆ। ਚੌਥਾ ਨੰਬਰ ਆ ਗਿਆ ਜੀ ਕੁੱਬੇ ਵਾਲਿਆਂ ਦਾ। ਲਓ ਜੀ, ਗੋਪੀ ਬੁੱਲ ਦਾ ਕੱਟਾ ਆ ਗਿਆ ਜੀ ਚੌਥੇ ਨੰਬਰ ਤੇ।
ਗੋਪੀ ਦਾ ਕੱਟਾ ਹੈਗਾ ਜੀ ਇਹ, ਤੇ ਡਾਕਟਰ ਸਾਹਿਬ ਵੀ ਵਿੱਚ ਪਹੁੰਚ ਚੁੱਕੇ ਆ।
ਲਓ ਜੀ, ਹੁਣ ਆ ਗਿਆ ਡਾਕਟਰ ਸਾਹਿਬ। ਹਾਂਜੀ, ਆ ਦਿਓ ਸਰਟੀਫਿਕੇਟ ਜੀ। ਆ ਦੇ ਵੀਰੇ ਸਰਟੀਫਿਕੇਟ ਤੀਜੇ ਵਾਲਾ ਤੇ ਤੀਜੇ ਵਾਲਾ ਸਰਟੀਫਿਕੇਟ ਦਿਓ ਜੀ। ਲਓ ਜੀ, ਡਾਕਟਰ ਸਾਹਿਬ ਦੇਣਗੇ ਜੋ ਜੱਜਮੈਂਟ ਕਰ ਰਹੇ ਸੀ ਡਾਕਟਰ ਰਜਨੀਸ਼,
ਦੇਖਿਓ ਜੀ, ਵੇਟ ਕਰਿਓ ਜੀ, ਵੇਟ।
ਡਾਕਟਰ ਰਵੀਕਾਂਤ, ਗੁਰੂ ਅੰਗਦ ਦੇਵ ਯੂਨੀਵਰਸਿਟੀ ਤੋਂ। ਤੀਜੇ ਨੰਬਰ ਤੇ ਫੁਲਕਾਰੀ ਰਣਦੀਪ ਮਲਕ, ਮਲਕ ਦਾ ਕੱਟਾ ਤੀਜੇ ਨੰਬਰ ਤੇ ਆ ਗਿਆ ਜੀ।
ਹਾਂਜੀ, ਸਾਹਮਣੇ ਦੇਖੋ। ਹੋ ਗਿਆ ਜੀ। ਦੂਜਾ।
ਇੱਥੇ ਰੋਕ ਲਓ ਜੀ, ਗਾਂਹ ਕਰੋ ਜੀ।
ਵੀਰੇ, ਫੋਟੋ ਲਈ ਜਗ੍ਹਾ ਦੇ ਦਿਓ ਯਾਰ।
ਰਣਦੀਪ ਮਲਕ ਦਾ। ਆ ਲਓ ਜੀ, ਸਰਟੀਫਿਕੇਟ ਦਿਓ ਸਰ। ਡਾਕਟਰ ਸਾਹਿਬ ਜੀ, ਆਓ ਜੀ।
ਭਾਈ, ਫੋਟੋ ਖਿਚਾ ਲਓ, ਨਾਲ ਨਾਲ ਹੋ ਜਾਓ।
ਡਾਕਟਰ ਰਜਨੀਸ਼, ਆਓ ਜੀ, ਆਓ ਜੀ। ਡਾਕਟਰ ਰਜਨੀਸ਼, ਲਓ ਜੀ ਸਰ ਸਰਟੀਫਿਕੇਟ। ਬਹੁਤ ਬਹੁਤ ਧੰਨਵਾਦ ਡਾਕਟਰ ਰਜਨੀਸ਼ ਦਾ। ਥੋੜਾ ਪਿੱਛੇ ਰਹੋ ਵੀ, ਝੋਟਾ ਕਿਸੇ ਦੇ ਸਰਟੀਫਿਕੇਟ ਨਾ ਲਾ ਦੇ ਕਈ ਵਾਰੀ। ਬਾਈ ਰਣਦੀਪ ਮਲਕ, ਥਰਡ ਪੋਜੀਸ਼ਨ, ਬਹੁਤ ਬਹੁਤ ਮੁਬਾਰਕਬਾਦ ਵੀਰੇ।
ਵੀਰੇ, ਦੇਖਿਓ ਸਾਈਡ ਤੇ ਫੋਟੋ ਖਿੱਚੀ ਯਾਰ, ਥੋੜਾ ਯਾਰ।
ਥੋੜਾ ਪਿੱਛੇ ਰਹੋ ਵੀਰੇ, ਥੋੜਾ ਪਿੱਛੇ ਹੋ ਜਾਓ।
ਖਿੱਚ ਲੈਣ ਦਿਓ ਯਾਰ ਥੋੜਾ।
ਪਿੱਛੇ ਹੋ ਜਾਓ ਜੀ। ਸੈਕੰਡ ਹੈ ਜੀ, ਸੈਕੰਡ ਵਾਲਾ ਜੀ। ਲਓ ਜੀ, ਹੁਣ ਫਾਸਲਾ ਬੰਨਾਂਗੇ ਪਹਿਲਾਂ।